ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਆ, ਕੋਈ ਡਿਫਰੈਂਟ ਹੀ ਦਿਖਾਉਣਾ।
ਇਹੀ ਕਰਨਾ।
ਡਿਫਰੈਂਟ ਤੁਸੀਂ ਦੇਖਿਆ ਹੀ ਨਹੀਂ ਹੋਣਾ ਯਾਰ ਮੇਰੇ ਹਿਸਾਬ 'ਚ। ਕੁਛ ਕੁ ਲੋਕਾਂ ਨੇ ਦੇਖਿਆ ਹੋਏਗਾ, ਕੁਛ ਕੁ ਨੇ ਨਹੀਂ। ਜੱਗੀ ਟਰੈਕਟਰ ਵਰਕਸ਼ਾਪ, ਪਿੰਡ ਪੰਜ ਗਰਾਈ ਕਲਾਂ। ਆਜੋ ਆਪਾਂ ਵੀਰਾਂ ਨੂੰ ਦਿਖਾਉਣੇ ਆ ਹਾਲੈਂਡ ਜੌਂਡੀਅਰ, ਜੌਂਡੀਅਰ ਦਾ ਹਿੱਸਾ ਅਗਲਾ ਆਪ ਤਿਆਰ, ਆਪ ਬਣਿਆ ਬਣਾਇਆ ਨਹੀਂ, ਆਪ। 911 ਨੂੰ ਸਾਈਡ ਗੇਅਰ। ਆਪਣੇ ਨਾਲ ਵੀਰੇ ਹੋਣੀ, ਜੱਗੀ ਬਾਈ ਹੋਣੀ। ਸਤਿ ਸ਼੍ਰੀ ਅਕਾਲ ਬਾਈ ਜੀ, 2 ਮਿੰਟ ਸਮਾਂ ਦਿਓ ਸਾਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਯਾਰ ਆਉਂਦੇ ਹੀ ਨਾ ਅੰਦਰ ਹੈ ਤੇ ਬੜੀ ਨਿਗਾਹ ਜਾਂਦੀ ਤੁਹਾਡੀ। ਇਹਦੇ ਬਾਰੇ ਨਾ ਗੱਲ ਕਰੀਏ 2 ਮਿੰਟ।
ਹਾਂਜੀ ਹਾਂ।
ਇਹ ਤੇ ਐਸਾ ਕੀ ਹਿਸਾਬ ਕਿਤਾਬ, ਟਰੈਕਟਰ ਨਵਾਂ ਕਿ ਪੁਰਾਣਾ, ਪਹਿਲਾਂ ਮੈਨੂੰ ਇਹ ਦੱਸਿਆ ਜੀ।
ਨਹੀਂ ਜੀ, ਇਹ ਪੁਰਾਣਾ ਆਪਾਂ ਤਿਆਰ ਕੀਤਾ ਜੀ, ਆਪ ਲਿਆ ਸੀ ਮੈਂ, ਲੈ ਕੇ ਉਹਨਾਂ ਨੂੰ ਤਿਆਰ ਕਰਕੇ ਦਿੱਤਾ ਆਪਾਂ ਟਰੈਕਟਰ।
ਮਤਲਬ ਕਿਸੇ ਗਾਹਕ ਵੀਰ ਨੇ ਤੁਹਾਨੂੰ ਕਿਹਾ ਹੋਣਾ, ਤੁਸੀਂ ਲੈ ਕੇ।
ਹਾਂ, ਉਹਨਾਂ ਨੇ ਸਾਨੂੰ ਫੋਨ ਲਾਤਾ ਵੀ ਟਰੈਕਟਰ ਲੈ ਲਓ ਮੈਸੀ, ਤੇ ਇੱਥੋਂ ਹੀ ਲਿਆ ਸੀਗਾ, ਇੱਥੋਂ ਲੈ ਕੇ ਅਸੀਂ ਤਿਆਰ ਕਰਤਾ।
ਹਾਂ, ਅੱਛਾ, ਓਕੇ।
ਤੇ
ਮੈਨੂੰ ਇਹ ਦੱਸ, ਲੈ ਕੇ ਤੁਸੀਂ ਤਿਆਰ ਕਰਤਾ, ਇਸ ਛੱਤ ਥੱਲੇ ਕਿਹੜੇ ਕਿਹੜੇ ਕੰਮ ਤੁਸੀਂ ਕਰਦੇ ਜੀ?
ਹਾਂਜੀ ਹਾਂ, ਸਾਰਾ ਅਸੀਂ ਸਾਰੇ ਹੀ ਕੰਮ ਕਰਦੇ, ਡੈਂਟਿੰਗ ਤੋਂ ਲੈ ਕੇ ਬੰਪਰ, ਇੰਜਣ ਦਾ, ਗੇਅਰ ਦਾ, ਜੋ ਵੀ ਕੰਮ ਹੁੰਦਾ ਸਾਰਾ ਇੱਥੇ ਹੀ ਹੁੰਦਾ।
ਹੂੰ ਹੂੰ ਕੁਛ ਇਦਾਂ ਤਾਂ ਨਹੀਂ ਵੀ ਕੁਛ ਬਾਹਰੋਂ ਲਿਆਉਣਾ ਪੈਂਦਾ ਹੋਵੇ?
ਨਾ ਜੀ ਨਾ, ਨਾ ਨਾ ਜੀ, ਸਭ ਕੁਛ ਇੱਥੇ ਹੀ ਹੁੰਦਾ।
ਵੀ ਸਭ ਕੁਝ ਤੁਸੀਂ ਆਪ, ਪੇਂਟ
ਸਾਰਾ ਇੱਕ ਛੱਤ ਥੱਲੇ ਕੰਮ ਹੁੰਦਾ ਬਾਈ।
ਹਾਂਜੀ ਹਾਂ, ਪੇਂਟ ਵੀ
ਜੋਬ ਦਾ ਵੀ ਆਪ ਹੀ?
ਹਾਂ, ਪੇਂਟ ਜੌਬ ਵੀ ਆਪਣੀ ਇੱਥੇ।
ਆਪ ਹੀ ਆ। ਪੇਂਟ ਦੀ ਕੁਆਲਿਟੀ ਵੇਖੋ ਤੁਸੀਂ।
ਮੈਂ ਤਾਂ ਹੀ ਤੈਨੂੰ ਪੁੱਛਿਆ, ਇਹ ਸ਼ੋ ਨਵੀਂ ਲਾਈ ਕਿ ਇਹਦੀ ਡੈਂਟਿੰਗ
ਹਾਂ, ਨਹੀਂ ਜੀ ਨਹੀਂ, ਇਹੀ ਤਿਆਰ ਕਰਕੇ ਲਾਈ ਸ਼ੋ।
ਡੈਂਟਿੰਗ
ਇਹਦੀ ਆਪ ਦੀ ਸ਼ੋ?
ਹਾਂ, ਆਪ ਦੀ ਸ਼ੋ ਆ, 79 ਮਾਡਲ ਟਰੈਕਟਰ ਹੈ।
ਹੋ ਕੇ 79 ਮਾਡਲ ਟਰੈਕਟਰ ਹੈ ਇਹ, ਡਾਇਫਰਮ ਵਾਲਾ, ਚੈਨ ਵਾਲਾ ਇੰਜਨ ਜਿਹੜਾ ਹੁੰਦਾ ਜੀ, IMT।
ਹਾਂ,
ਅੱਛਾ, ਇਹ ਤਾਂ ਆਵਾਜ਼ ਵੀ ਬੜੀ ਘੈਂਟ ਹੋਣੀ ਹੈ।
ਹਾਂ,
ਬਹੁਤ ਵਧੀਆ ਜੀ ਆਵਾਜ਼ ਇਹਦੀ।
ਇੰਜਣ ਇਹਦਾ ਸਾਰਾ ਤੁਸੀਂ ਆਪਦੇ ਹੱਥੀਂ ਬੰਨਿਆ
ਹਾਂਜੀ ਹਾਂ, ਹੱਥੀਂ ਬੰਨਿਆ ਜਾ
ਇੰਜਣ, ਗੇਅਰ, ਪਿਛਲਾ ਹਿੱਸਾ ਸਾਰਾ
ਸਾਰਾ
ਸਾਰਾ A to Z?
ਕੰਮ ਰਿਪੇਅਰ ਹੋਇਆ ਫੁੱਲ ਇੱਥੋਂ,
ਜੋ ਵੀ।
Very good.
ਕਈ ਕਹਿੰਦੇ ਤੇਲ ਹਾਂ
ਹੂੰ, ਸਭ ਕੁਝ ਨਵਾਂ
ਪੁਰਾਣਾ ਤਾਂ ਨਹੀਂ ਪਤਾ ਨਾ, ਜਮਾਂ ਨਵਾਂ ਤੇਲ।
ਤੇ ਸਵਾਦ ਵੀ ਤਾਂ ਐਂ ਹੀ ਆਉਂਦਾ ਨਾ ਫਿਰ, ਉਹੀ ਤਾਂ ਗੱਲ ਹੈ।
ਹਾਂਜੀ ਹਾਂ, ਹੂੰ
ਇਹਨੂੰ ਗੱਲਬਾਤ ਤੁਸੀਂ ਐਂਡ ਕੀ, ਇਹਨੂੰ ਟਾਇਰ ਚਾੜਨੇ ਫਿਰ ਟਾਇਰਾਂ ਕੋਲੋਂ ਗੱਲ ਜੀ ਰਹੀ, ਟਾਇਰ ਚਾਰੇ ਨਵੇਂ ਪੈਣਗੇ।
ਟਾਇਰ ਹਾਂ ਚੌਖੜਾ ਨਵਾਂ ਪਾਉਣਾ ਜੀ ਇਹਦਾ ਚਾਰੇ।
ਸਾਰੇ ਨਵੇਂ।
ਹਾਂ
ਹਾਂਜੀ,
ਯਾਰ ਇਹ ਤਾਂ ਨਾ ਬਈ ਸਵਾਦ ਆਉਂਦਾ ਇਹਨੂੰ ਦੇਖ ਕੇ ਨਾ, ਰੂਹ ਖੁਸ਼ ਹੁੰਦੀ ਜਿਹਨੂੰ ਆਪਾਂ ਕਹਿੰਦੇ ਨਾ।
ਹਾਂਜੀ ਹਾਂ, ਹਾਂਜੀ ਹਾਂ।
ਨਾਲੇ ਬਾਈ ਇਹਦੀ ਕੱਲੀ ਕੱਲੀ ਆਈਟਮ, ਮੀਟਰ, ਗੇਜਾਂ, ਲਾਈਟਾਂ
ਹੂੰ,
ਸਪੀਡੀਓਮੀਟਰ ਵੀ ਇਹਦਾ ਆਪਾਂ ਚਾਲੂ ਕੀਤਾ ਹੋਇਆ।
ਲੂਟਾਂ, ਆਹ ਪਿਛਲੀਆਂ ਲਾਈਟਾਂ ਲੂਟਾਂ, ਸਾਰਾ ਕੁਛ, ਚਾਰੇ ਇੰਡੀਕੇਟਰ,
ਵਾਹ ਜੀ ਵਾਹ।
ਕੱਲੀ ਕੱਲੀ ਆਈਟਮ ਚੱਲਦੀ ਹੈ ਇਹਦੀ। ਇਹ ਨਹੀਂ ਵੀ ਇੱਕ ਹੁੰਦਾ ਨਾ ਵੀ ਸ਼ੋਅ ਵਜੋਂ ਲੱਗ ਗਿਆ, ਸ਼ੋਅ ਨਹੀਂ।
ਇਹਦਾ ਸਮਾਨ ਮਿਲ ਜਾਂਦਾ ਸੌਖਾ?
ਨਹੀਂ, ਸਮਾਨ ਬਹੁਤ ਔਖਾ ਮਿਲਦਾ, ਪਰ ਲੱਭ ਲੈਨੇ ਅਸੀਂ।
ਸਮਾਨ ਬਹੁਤ ਔਖਾ ਭਾਲਣਾ ਪੈਂਦਾ।
ਅੱਛਾ, ਔਖਾ ਮਿਲਦਾ।
ਹਾਂਜੀ ਹਾਂ, ਆਹ ਸਪੀਡੀਓਮੀਟਰ ਨਹੀਂ ਮਿਲਦਾ ਸੀਗਾ,
ਹੁਣ ਆਹ ਲੋਗੋ ਹੀ ਸੀ
ਹਾਂ,
ਅਸੀਂ ਉੱਥੇ ਮਲੋਟ ਵੀ ਗਏ, ਉੱਥੋਂ ਵੀ ਨਹੀਂ ਮਿਲਿਆ, ਪਰ ਅਸੀਂ ਲੱਭ ਕੇ ਲਿਆਂਦਾ ਸੀਗਾ।
ਹੂੰ, ਵੀ ਇਹਨੂੰ
ਵੀ ਲਾਉਣਾ ਵੀ ਨਵਾਂ ਹੀ ਆ।
ਹਾਂ, ਨਵਾਂ ਹੀ ਲਾਉਣਾ, ਚੱਲਦਾ ਵੀ ਕਰਨਾ ਲਾਜ਼ਮੀ ਹੈ।
ਪਿੱਛੋਂ ਜਿਹੜੀਆਂ ਇਹਦੀਆਂ ਲਿੰਕਾਂ ਲੁੰਕਾਂ ਆਪਣੀਆਂ?
ਇਹ ਆਪ ਤਿਆਰ ਕੀਤੀਆਂ ਆਪਾਂ ਲਿੰਕਾਂ।
ਨਹੀਂ, ਆਪ ਮਤਲਬ ਮੈਂ ਸਮਝਿਆ ਨਹੀਂ, ਆਪ ਕਿਵੇਂ ਤਿਆਰ ਕਰਤੀਆਂ?
ਇਹਦੇ ਜਾਣੀ ਕਿ ਆਹ ਟੋਟੇ ਮਿਲ ਜਾਂਦੇ ਆ।
ਅੱਛਾ, ਇੰਨੇ ਕੁ ਟੋਟੇ।
ਹਾਂ, ਆਹ ਫੱਟੀ ਲਿਆਂਦੀ ਸੀ ਅਸੀਂ, ਇਹਨੂੰ ਟੈਂਪਰ ਦੇ ਕੇ ਇਹਦੇ ਸੱਲ ਮਾਰ ਕੇ ਸਾਰੀਆਂ ਉਵੇਂ ਬਣਾ ਦਿੱਤੀਆਂ।
ਹਾਂ। ਅੱਛਾ। ਹਾਂ, ਵੀ ਜਮਾਂ ਉਵੇਂ ਦੀਆਂ ਤਿਆਰ ਹੋ ਗਈਆਂ।
ਹਾਂ, ਆਹ ਵੀ ਲੱਭ ਕੇ ਲਿਆਈ ਸੀ ਅਸੀਂ।
ਜਿਹੜਾ ਇਹਦਾ ਕੱਪ,
ਪੀਟੀਓ ਵਾਲਾ।
ਪੀਟੀਓ ਵਾਲਾ ਕੱਪ ਵੀ।
ਇਹਦਾ ਸਮਾਨ ਔਖਾ ਮਿਲਦਾ,
ਸਮਾਨ ਔਖਾ ਮਿਲਦਾ, ਸਾਰਾ ਜੈਨੂਅਨ ਹੀ ਰੱਖਿਆ ਹੋਇਆ।
ਓਰੀਜਨਲ ਲੁੱਕ ਜਿਵੇਂ ਦਾ ਹੁੰਦਾ ਸੀ।
ਹਾਂ, ਫੱਟੀਆਂ ਜਿਹੜੀਆਂ ਬਣਾ ਕੇ ਥੱਲੇ ਉਵੇਂ ਪਾਈਆਂ
ਅੱਛਾ।
ਆਪ ਵੀ ਛਤਰੀ ਉੱਤੇ ਖਲਿਆਰਨ ਨੂੰ।
ਹੂੰ।
ਹੂੰ
ਬੰਦੇ ਕਾਰੀਗਰ ਜੀ ਯਾਰ, ਹੱਥ 'ਚ ਗੁਣ ਆ ਤੁਹਾਡੇ ਹਨਾ।
ਹੂੰ ਹਾਂ, ਆਹ ਫੱਟੀ ਵੇਖੋ, ਇੰਨਾ ਹੀ ਕਲੈਂਪ ਬਣਾ ਕੇ ਪਾਤਾ।
ਹੂੰ। ਇੱਕ ਚੀਜ਼ ਆ ਜਾ, ਉਧਰ ਚੱਲਦੇ ਆ ਚੰਨੇ, ਜਿਹੜੀ ਚੀਜ਼ ਨਾ ਪਤਾ ਹੀ ਨਹੀਂ ਲੱਗਦਾ ਵੀ ਵੀਰਾਂ ਨੇ ਬਣਾਈ ਹੈ। ਤੇ ਵੀ ਆਉਣੇ ਜਿਹੜਾ ਤੁਸੀਂ ਸਾਈਡ ਗੇਅਰ ਕੀਤਾ। ਆ ਜਾਓ ਮਾੜਾ ਜਿਹਾ ਚੰਨੀ, ਇਹਨੂੰ ਨਿਗਾਹ ਮਾਰ। ਹਿੱਸਾ ਇਹ ਪਹਿਲੀ ਲੁੱਕ ਚ ਐਂ ਲੱਗਦਾ ਜਿਵੇਂ ਇਹ ਵਾਲਾ ਹਿੱਸਾ ਨਾ ਇਹਨਾਂ ਨੇ ਲਿਆ ਕੇ ਏਜੰਸੀ ਚੋਂ ਤੇ ਫਿੱਟ ਕਰਤਾ ਹੁੰਦਾ, ਪਰ ਇਹ ਫਿੱਟ ਨਹੀਂ ਕੀਤਾ। ਇਹ ਵੀਰਾਂ ਨੇ ਜਿੰਨਾ ਕੁ ਆਪਾਂ ਨੂੰ ਦੱਸਿਆ, ਇਹ ਤੁਸੀਂ ਸਾਰਾ ਆਪਦੇ ਹੱਥੀਂ ਬਣਾਇਆ?
ਆਹ ਹੱਥ ਹੀ ਬਣਾਇਆ ਇਹ ਆਪ ਨੇ।
ਇਹ ਫਿਕਸ ਹਿੱਸਾ ਸੀਗਾ?
ਨਹੀਂ, ਫਿਕਸ ਹਿੱਸਾ ਸੀਗਾ ਤੇ ਉਹ ਆਂਦੇ ਸਾਨੂੰ ਬਣਾ ਦਿਓਗੇ ਖੁੱਲਦਾ?
ਹਾਂ।
ਮੈਂ ਕਿਹਾ ਬਣਾ ਦਿਆਂਗੇ। ਉਹਨਾਂ ਨੂੰ ਮਿਲਿਆ ਨਹੀਂ ਹਿੱਸਾ।
ਹੂੰ।
ਮੈਂ ਕਿਹਾ ਜੀ ਬਣਾ ਦਿਆਂਗੇ।
ਨਾਲ ਇਹ ਵੀ ਨਹੀਂ ਵੀ ਆਹੀ ਤਿੰਨ ਸਾਲ ਆ, ਗਾਂਹ ਜਿੰਨੇ ਤੋੜਨਾ, ਬਾਹਰ ਕੱਢਣਾ,
ਤੇ ਤੁਸੀਂ ਹਾਂ ਹਾਂ,
ਉਹ ਸਾਰਾ ਕੁਝ ਉਵੇਂ ਸੇਮ ਬਣਾਇਆ।
ਅੰਦਰ ਕਰਨਾ, ਸਾਰਾ ਉਵੇਂ ਆ ਇੱਥੋਂ ਤੱਕ ਵੀ
ਹੂੰ
ਅੱਛਾ,
ਲੰਬੀਆਂ ਲੱਗੀਆਂ ਵੀ ਜੇ ਹੋਰ ਬਾਹਰ ਕੱਢਣਾ ਵੀ ਮੂਹਰੇ ਜੇ ਮੰਨ ਲਓ ਆਪਾਂ 9 ਇੰਚ ਫੁੱਟ ਐ
ਹਾਂ, ਗਾਂਹ ਪਿਛਾਂਹ ਵੀ ਕਰ ਸਕਦੇ ਆ ਤੁਸੀਂ।
ਹਾਂ, ਸਭ ਕੁਝ ਹੋ।
ਚੌੜਾ ਕਰਨਾ ਤਾਂ ਉਹ ਸਾਰੀ ਗਾਂਹ ਸਪੇਸ ਉਵੇਂ ਦਿੱਤੀ ਵੀ ਆ ਵਿੱਚ।
ਹੂੰ ਫਿਰ ਆ ਜਾ, ਮੈਂ ਤੈਨੂੰ ਦੱਸ ਦਿਆਂ ਜੱਜਮੈਂਟ ਕੀ ਹੁੰਦੀ ਹੈ ਰੀਜਨਲ ਦੀ।
ਹਾਂਜੀ।
ਜਿਹੜਾ ਰੀਜਨਲ ਉਹਦੇ ਸੱਲ ਹੋਣਗੇ ਇੱਥੇ।
ਅੱਛਾ, ਇੱਥੇ ਸੱਲ ਹੋਣਗੇ ਓਰੀਜਨਲ ਦੀ।
ਹਾਂ,
ਜਿਹੜਾ ਰੀਜਨਲ ਮਿਲੂਗਾ ਫੁੱਲ ਦਾ ਹਿੱਸਾ, ਉਹਦੇ ਸਾਰੇ ਚ ਸੱਲ ਹੋਣਗੇ।
ਇੱਥੇ।
ਤੇ ਇਹ ਆਪਾਂ ਕਾਹਤੋਂ ਨਹੀਂ ਮਾਰੇ ਵੀ ਆਪਾਂ ਨੂੰ ਇੱਕ ਨਿਸ਼ਾਨੀ ਵਜੋਂ ਕਿ ਉੱਦਾਂ ਇਹਨਾਂ ਦਾ ਕੰਮ ਹੈ ਨਹੀਂ ਸੀ?
ਹਾਂ, ਨਿਸ਼ਾਨੀ ਮਾਰੇ ਗਾਂਹ ਨੂੰ ਮਾਰਿਆ ਕਰਾਂਗੇ ਯਾਰ ਕਿ ਤਾਂ ਨਹੀਂ ਮਾਰੇ, ਵੀਡੀਓ ਪਾਉਣੀ ਕਰ।
ਵੀਡੀਓ ਪਾਉਣੀ ਕਰਕੇ। ਓਕੇ, ਵੀ ਗਾਂਹ ਤੋਂ ਜਿਹੜਾ ਤੁਸੀਂ ਬਣਾਓਗੇ।
ਹੂੰ ਅਗਲਾ ਕਹਦੇ ਵਾ ਖਣੀ ਐਵੇਂ ਕਹੀ ਜਾਂਦੇ ਜਾਂ ਕਿਵੇਂ ਆ।
ਹਾਂ,
ਅਗਲਾ ਕਹਿੰਦਾ ਵੀ ਐਵੇਂ ਆ ਲਿਆਤਾ ਲਾ ਕੇ ਉਹ ਲਾਤਾ ਤੇ ਕਹਿਤਾ ਅਸੀਂ ਬਣਾਇਆ।
ਹੂੰ ਹੂੰ ਹਾਂ
ਗੱਲ ਤੇਰੀ ਸਹੀ ਆ।
ਅਗਲੇ ਨੇ ਉਹੀ ਕਹਿ ਦੇਣਾ ਜੇ ਹੁਣ ਸੱਲ ਉਵੇਂ ਮਾਰਦੇ, ਅਗਲੇ ਨੇ
ਹਾਂ,
ਹੂੰ
ਕਹਿਣਾ ਬਾਈ ਲਿਆ ਕੇ ਲਾਇਆ ਤੁਸੀਂ ਤਾਂ।
ਲਾਇਆ।
ਹੂੰ।
ਇਹਦੀ ਪਰਖ ਇਹ ਆ, ਇਹ ਤੁਸੀਂ ਪਰਖ ਕਰਨੀ ਹੈ ਇਹ ਚੀਜ਼ ਦੀ।
ਹੁਣ ਪਰਖ ਇਹ ਹੈ ਰੀਜਨਲ,
ਮੈਂ ਗਾਂਹ ਤੋਂ ਨਿਗਾਹ ਰੱਖੂੰ, ਜਿਹੜੇ ਵੀਰਾਂ ਕੋਲੇ ਘਰੇ ਹੈਗੇ ਨਿਗਾਹ ਮਾਰਿਆ ਜੇ ਵੀ ਇਹਦੇ ਉਹਦੇ ਸਾਲ ਇੱਥੇ ਹੋਣੇ।
ਹਾਂ ਹਾਂ, ਉਹਦੇ ਸੱਲ ਇੱਥੇ ਹੋਣਗੇ।
ਉਹਦੇ ਸੱਲ ਹੋਣਗੇ ਨਾਲ ਗਾਹਾਂ।
ਹਾਂ ਹਾਂ, ਪਰ ਪਰਖ ਨਹੀਂ ਆਊਗੀ ਕਿਸੇ ਨੂੰ।
ਯਾਰ ਬਾਈ, ਮੈਂ ਤੁਹਾਡੀ ਇਸ ਗੱਲ ਤੇ ਹੈਰਾਨੀ ਆ, ਜਮਾਂ ਹੀ ਨਹੀਂ ਪਤਾ ਲੱਗਦਾ ਯਾਰ।
ਹਾਂ।
ਕੋਈ ਬਿਲਡਿੰਗ ਦੇਖ ਲਓ, ਕੋਈ ਲੱਗਦੀ ਹੈ ਬਿਲਡਿੰਗ ਤੇ ਵੀ ਦੂਜੀ ਬਿਲਡਿੰਗ ਹੋਈ ਵੀ ਆ, ਜਿਵੇਂ ਓਰੀਜਨਲ ਏਜੰਸੀ ਦੀ ਬਿਲਡਿੰਗ ਹੋਊ, ਲੇਅਰ ਉਵੇਂ ਭਰੀ ਵੀ ਆ ਬਿਲਕੁਲ।
ਹੂੰ।
ਹੂੰ ਕੱਟ ਵੀ ਉਵੇਂ ਕੱਢਿਆ ਵੇਖ ਲਓ ਤੁਸੀਂ, ਕੱਟ ਜਿਹੜਾ ਦਿੱਤਾ, ਕੱਟ ਵੀ ਉਵੇਂ ਕੱਢਿਆ।
ਜਮਾਂ ਹੀ ਉਵੇਂ। ਹੂੰ।
ਕੰਪਨੀ ਨੇ ਕੱਟ ਜਿਹੜਾ ਦੇਣਾ ਜਿਵੇਂ ਉਵੇਂ ਆ ਸਾਰਾ।
ਇੱਥੋਂ ਅਸੀਂ ਬੀ ਕੱਢ ਕੇ ਇਹਨੂੰ ਪਲੇਟ ਕੱਢ ਤੇ
ਯਾਰ ਇੰਨਾ ਬਰੀਕੀ ਵਾਲਾ ਕੰਮ ਕਿਵੇਂ ਪਤੰਦਰੋਂ?
ਪਤਾ ਹੀ ਗੱਲ ਆ ਬਾਈ, ਇੱਕ ਤਾਂ ਹੁੰਦਾ ਨਾ ਵੀ ਬੰਦੇ ਨੇ ਆਪਦਾ ਟਾਈਮ ਪੂਰਾ ਕਰਨਾ ਵੀ ਗਾਹਕ ਦਾ ਕੰਮ ਕਰਦਾ ਵੀ, ਅਸੀਂ ਕਰਨਾ ਸ਼ੌਂਕ ਨਾਲ,
ਹਾਂ,
ਸ਼ੌਂਕ ਨਾਲ।
ਸਾਨੂੰ ਸ਼ੌਂਕ ਹੈ ਇਹ ਕੰਮ ਦਾ।
ਹਾਂ, ਰੂਹ ਨਾਲ ਕੰਮ ਕਰਨਾ।
ਰੂਹ ਨਾਲ।
ਯਾਰ ਮੈਂ ਕਹਿੰਦਾ ਕੋਈ ਜੱਜ ਕਰ ਹੀ ਨਹੀਂ ਸਕਦਾ ਵੀ ਆਹ ਵਾਲਾ
ਨਹੀਂ,
ਕਿਉਂਕਿ
ਹਿੱਸਾ।
ਹਾਂਜੀ,
ਜੇ ਅੱਜ ਤੇ ਤੁਹਾਡੀ ਵੀਡੀਓ ਜਿਨ੍ਹਾਂ ਨੇ ਸਾਥੋਂ ਕੰਮ ਕਰਾਇਆ ਨਾ, ਉਹ ਦੇਖਣਗੇ।
ਦੇਖਣਗੇ। ਹਾਂ,
ਬਹੁਤ ਬੰਦਿਆਂ ਕੋਲ ਜਾਣੀ ਵੀਡੀਓ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਕੰਮ ਕਿਵੇਂ ਕਰਦੇ ਹਾਂ,
ਜਾਣੀ ਆ, ਜਾਣੀ ਆ ਵੀਰਾਂ ਭਰਾ।
ਕਿਵੇਂ ਕਰਦੇ। ਹਾਂ, ਕੋਈ ਸਾਨੂੰ ਛੇਤੀ ਨਾਲ ਨੀਗਾ, ਜੇ ਕੰਮ ਅਗਲੇ ਦਾ ਅਸੀਂ ਜੈਨੂਅਨ ਕਰਨਾ, ਜੈਨੂਅਨ ਹੀ ਕੰਮ ਕਰਨਾ।
ਵੀ ਉਹਨਾਂ ਦੇ ਟਰੈਕਟਰਾਂ ਦੇ ਕਿਵੇਂ ਕੰਮ ਹੋਏ ਵੇ ਆ।
ਐਂ ਨੀਗਾ ਵੀ ਯਾਰ ਤੁੱਥ ਮੱਤ ਕਰਕੇ ਤੇ ਤੋਰੋ ਟਰੈਕਟਰ ਨਾ, ਉਹ ਜਿਹਾ ਕੰਮ ਨਹੀਂ,
ਸਾਨੂੰ ਇਹ ਨਹੀਂ ਵੀ ਯਾਰ ਵੀ ਕਰੋ ਤੇ ਤੋਰੋ।
ਵੀ ਕਾਹਲੀ ਨਹੀਂ ਵੀ
ਕੋਈ ਕਾਹਲੀ ਨਹੀਂ ਗੀ। ਅਗਲਾ ਲੱਖ ਕਾਹਲੀ ਕਰੀ ਜਾਵੇ, ਪਰ ਅਸੀਂ ਆਪਦੇ ਹਿਸਾਬ ਨਾਲ ਕੰਮ ਕਰਨਾ।
ਸਵਾਦ ਫਿਰ ਕੰਮ ਦਿਸਦਾ ਵੀ ਹੈ ਨਾ, ਤੁਹਾਡਾ ਕੰਮ ਬੋਲਦਾ ਵੀ ਹੈ। ਤੇ ਇੱਕ ਯਾਰ ਆਹ ਨੱਟ ਆ 911 ਜਿਹੜਾ ਤੁਸੀਂ ਕੀਤਾ ਸਾਈਡ ਗੇਅਰ, ਇਹ ਕੋਈ ਹਿੱਸਾ ਬਦਲਿਆ ਜਾਂ ਇਹਦਾ ਕੀ ਕੀਤਾ ਜੀ?
ਹਾਂਜੀ, ਹਾਂ, ਨਹੀਂ ਨਹੀਂ, ਇਸੇ ਦਾ ਹੀ ਹੈ ਜੀ, 911 ਦਾ ਹੀ ਆ।
ਨਹੀਂ ਨਹੀਂ, ਜਿਵੇਂ 911 ਦੇ 5 ਗੇਅਰ ਹੁੰਦੇ ਸੀ, ਇਹ ਪੰਜ ਹੀ ਕੰਮ ਕਰਨਗੇ,
ਹਾਂਜੀ,
ਪੰਜ ਹੀ, ਪੰਜ ਹੀ ਪੂਰੇ।
ਤੇ ਫਿਰ ਇਹਨੂੰ ਇੱਥੋਂ ਇੱਥੇ ਕਿਵੇਂ ਲੈ ਕੇ ਗਏ ਜੀ?
ਇਹਦਾ ਯਾਨੀ ਕਿ ਇੱਥੋਂ ਲੀਵਰ ਅਸੀਂ ਉਵੇਂ ਹੀ ਰਹਿਣ ਦਿੱਤੇ, ਇੱਥੇ ਮਗਰ ਜਾ ਕੇ ਅਸੀਂ ਲੀਵਰ ਆਪ ਤਿਆਰ ਕੀਤੇ ਆ। ਇਹ ਟਾਪਾ ਵੀ ਅਸੀਂ ਆਪ ਢਲਾਇਆ ਆ,
ਟਾਪੇ ਸਾਡੇ ਆਪਦੇ ਢਲਾਏ ਵੇ ਆ ਇਹ।
ਅੱਛਾ, ਇਹ ਆਪਦੇ ਬਣਵਾਏ ਆ।
ਹਾਂ, ਟਾਪੇ ਢਲਾਈ ਕਰਾਏ ਵੇ ਆ
ਇਹ ਟਾਪੇ ਸਾਡੇ ਆਪ ਦੇ ਬਣਾਏ ਵੇ ਆ ਇਹ।
ਯਾਰ ਐਡਾ ਹਿਸਾਬ ਕਿਤਾਬ ਤੁਹਾਡੇ ਦਿਮਾਗ 'ਚ ਆਉਂਦਾ ਕਿਵੇਂ ਆ ਵੀ ਐਂ ਵੀ ਹੋ ਸਕਦਾ?
ਹਾਂ, ਆਹ ਲੀਵਰ ਸਾਰੇ ਯਾਨੀ ਕਿ ਜਿਹੜੇ ਥੱਲੇ ਵੀ ਆ ਨਾ, ਜਿਹੜੇ ਅਸੀਂ ਲੀਵਰ ਬਣਾਏ ਆ, ਉਹਨੂੰ ਟੈਂਪਰ ਦਿੱਤੀ ਵੀ ਆ, ਉਹ ਐਂ ਨਹੀਂ ਬਣਾਏ ਵੀ ਉਹ
ਹਾਂ,
ਵੀ ਐਂ ਨਹੀਂ ਵੀ ਉਹੀ ਬਿਲਡਿੰਗ ਕੀਤੀ ਜਾਂ ਉਹ ਕਰਤਾ ਨਾ,
ਵੀ ਮਹੀਨੇ ਬਾਅਦ ਘਸ ਜਾਣਗੇ ਲੀਵਰ, ਉਹਨਾਂ ਨੇ ਟੈਂਪਰ ਦਿੱਤੀ ਵੀ ਆ,
ਅੱਛਾ,
ਉਹ ਵੀ ਯਾਨੀ ਕਿ ਟੈਂਪਰ ਦੇ।
ਵੀ ਜਿਵੇਂ ਨਵੇਂ ਏਜੰਸੀ ਵਾਲੇ ਚੱਲਦੇ ਉਵੇਂ ਚੱਲਣਗੇ।
ਉਵੇਂ ਚੱਲਣਗੇ।
ਹਾਂ
ਵੇਖੋ ਤੁਸੀਂ, ਉਨੇ ਹੀ ਜਾਂਦੇ।
ਨਹੀਂ, ਗੇਅਰ ਪੰਜ ਹੀ ਆ ਨਾ,
ਹਾਂ, ਪੰਜੇ ਪੰਜੇ।
ਬੈਕ ਸਣੇ 6 ਆ।
ਬੈਕ ਸਣੇ 6 ਆ।
ਹਾਂ,
ਵੀ ਜੋ 911 ਦੀ ਸਪੀਡ ਆ ਉਹੀ ਆ।
ਉਹ ਉਹੀ ਆ, ਹਾਂ ਸਪੀਡ ਉਹੀ ਆ।
ਉਹੀ ਆ, ਸਪੀਡ ਉਹੀ ਆ। ਆਹ ਪਾਈਪਾਂ ਪੂਪਾਂ ਸਾਰੀਆਂ ਬਣਾ ਕੇ, ਆਹ ਤੇਲ ਬ੍ਰੇਕਾਂ ਨੂੰ ਤੇਲ ਜਾਂਦਾ, ਇੰਨਾ ਵੇਚਦੀ ਜਾਂਦਾ, ਲੋਕੀ ਰਬੜ ਦੀਆਂ ਪਾਉਂਦੇ ਆ, ਆਪ
ਅੱਛਾ,
ਕਰਦੇ ਬਹੁਤ ਤੇਲ ਬ੍ਰੇਕਾਂ
ਕਰਦੇ ਬਹੁਤ ਆ, ਪਰ ਆਪਾਂ ਇਹਨੂੰ ਤੇਲ ਇੱਥੋਂ ਦਿੱਤਾ ਸਪੈਸ਼ਲੀ ਵੀ।
ਨਹੀਂ, ਬ੍ਰੇਕਾਂ ਦੀਆਂ ਚੇਂਜ ਕੀਤੀਆਂ।
ਹਾਂ, ਡੈਕਸ ਬ੍ਰੇਕ ਆ ਇਹਦੇ,
ਉਹ ਵੀ ਤੇਲ ਵਾਲੀਆਂ ਜਿਹੜੀਆਂ ਜਿਵੇਂ ਹੁਣ ਨਵੇਂ ਮਾਡਲਾਂ 'ਚ ਨਹੀਂ ਤੇਲ 'ਚ ਭਿੱਜੀਆਂ ਹੋਈਆਂ ਬ੍ਰੇਕਾਂ ਕਹਿੰਦੇ ਜਿਹਨੂੰ ਆਪਾਂ,
ਜਿਵੇਂ ਨਵੇਂ ਮਾਡਲਾਂ 'ਚ ਨਹੀਂ ਆਉਂਦੀਆਂ ਡੈਕਸ
ਹਾਂ,
ਉਹ ਬ੍ਰੇਕਾਂ ਇਹ 'ਚ।
ਬ੍ਰੇਕ ਆ, ਉਹ ਆਏ
ਤੇ ਆਹ ਪੈਡਲ ਵੀ ਚੇਂਜ ਆ ਆਪਣੇ, ਵਿਖਾਈ ਚੰਨੇ ਇੱਧਰਲੇ ਪਾਸੋਂ, ਇੱਧਰ ਦੇਖ, ਇਹ ਸਵਰਾਜ ਵਾਲੇ ਲੱਗਦੇ ਹਨਾ।
ਇਹ ਸਵਰਾਜ ਵਾਲੇ ਆ।
ਇਹ ਮਤਲਬ ਮੈਂ ਮੁੱਕਦੀ ਗੱਲ ਮੁਕਾਵਾਂ, ਆ ਜਾ ਚੰਨੀ, ਇੱਧਰ ਹੀ ਆ ਜਾ ਵੀਰ,
ਤੁਸੀਂ ਉਧਰ ਆਓ।
ਆ ਉਧਰ ਆਈਏ, ਚਲੋ ਉਧਰ ਚੱਲਦੇ ਅਸੀਂ।
ਹਾਂਜੀ,
911 ਦੇ ਬ੍ਰੇਕ ਤੇ ਕਲੱਚ ਮੁੰਡਿਆਂ ਨੂੰ ਪਸੰਦ ਨਹੀਂ ਗੇ, ਸਿੱਧੀ ਜੀ ਗੱਲ ਤੈਨੂੰ ਦੱਸਾਂ।
ਹਾਂ, ਆਹ ਵੇਖੋ, ਆਹ ਚੀਜ਼
ਉਹ ਪਸੰਦ ਤਾਂ ਨਹੀਂ ਇੱਥੋਂ ਲੀਕੇਜ ਕਰਕੇ
ਆਹ ਲੀਕ ਬਹੁਤ ਕਰਦਾ ਇੱਥੋਂ, ਇਹਦੇ ਤੇ ਅਸੀਂ ਟਿੱਕੀ ਲਾ ਦਿੰਦੇ ਬਣਾ ਕੇ
ਇਹ ਟਿੱਕੀ ਲੋਹੇ ਦੀ ਕਾਹਦੀ ਆ ਇਹ?
ਲੋਹੇ ਦੀ। ਉਹ ਵੀ ਅਸੀਂ ਖਰਾਦ ਤੋਂ ਨਹੀਂ ਬਣਾਉਂਦੇ, ਅਸੀਂ ਆਪ ਬਣਾਉਂਦੇ ਆ।
ਅੱਛਾ,
ਹਾਂ
ਆ ਉੱਤੇ ਅਰਲਾ ਟਾਇਰ ਰੋਕਣ ਵਾਸਤੇ ਨਾ,
ਹਾਂ,
ਵੀ
ਉੱਤੇ ਵੀ ਢਲੇ ਨਾ ਤਾਂ ਕਾਗਜ਼ ਲਾਇਆ ਵਾ ਉੱਤੇ।
ਚਲੋ ਕੋਈ ਨਾ ਬਈ, ਜੇ ਪੱਕਾ ਹੋ ਗਿਆ ਹੋਣਾ ਹੁੰਦਾ ਉਹ ਤਾਂ ਕੋਈ ਪੇਚਕਸ ਫੜ ਲਓ।
ਚਲੋ ਚਲੋ ਕੋਈ ਨਹੀਂ,
ਆਹ ਨਟ ਨੂੰ।
ਇਹ
ਨਾਲੇ ਟਿੱਕੀ ਵੀ ਪੂਰੀ ਮੋਟੀ ਲਾਈ ਵੀ ਐ ਨਹੀਂ।
ਨਿਕਲੂਗੀ ਨਹੀਂ
ਹਾਂ, ਨਾ ਨਾ ਨਾ, ਮਤਲਬ ਹੀ ਨਹੀਂ ਪੈਂਦਾ।
ਨਾ ਨਾ ਨਾ, ਸਵਾਲ ਨਹੀਂ ਪੈਦਾ ਹੁੰਦਾ।
ਬਾ, ਕੋਈ ਨਹੀਂ, ਲੱਗ ਗਿਆ ਪਤਾ ਨਹੀਂ।
ਆ ਜਿਹੜਾ ਕਲੱਚ ਆ, ਆਪਾਂ ਉਹ ਸ਼ਾਫਟ ਨਾਲੋਂ ਅਲੱਗ ਦਿੱਤਾ ਹੈ।
ਹਾਂ ਹਾਂ,
ਆਹ ਪਲੇਟ ਵੇਖੋ ਕਿੰਨੀ ਮੋਟੀ ਲਾਈ, ਇਹਦੇ ਵਿੱਚ ਹੀ ਚੂੜੀ ਪਾ ਕੇ ਨਟ ਕਸੇ ਵੇ ਆ।
ਵੀ ਇਹਦਾ ਪੈਰ ਹੀ ਅਲੱਗ ਬਣਾਤਾ।
ਇਹਦਾ ਪੈਰ ਹੀ ਅਲੱਗ ਬਣਾਤਾ। ਕਿਉਂ ਜਦੋਂ ਆਪਾਂ ਕੱਦੂ ਕਰਦੇ ਆ, ਟਰੈਕਟਰ ਵਾਹਣ 'ਚ ਜਾਂਦਾ, ਜਦੋਂ ਆਪਾਂ ਕਲੱਚ ਨੱਪਾਂਗੇ ਉਦੋਂ ਨਾਲ ਬ੍ਰੇਕ ਨੱਪੇ ਜਾਂਦੇ ਆ।
ਹਾਂ ਹਾਂ ਹਾਂ, ਨੱਪੇ ਜਾਂਦੇ ਆ ਉਹ।
ਹਾਂ, ਨੱਪੇ ਜਾਂਦੇ ਆ ਨਾ।
ਹਾਂ,
ਇਹ ਤਾਂ ਕਰਕੇ ਅੱਡ ਕੀਤਾ, ਇਹਦੇ ਨਾਲ ਕੋਈ ਸੰਬੰਧ ਉਹਦੇ ਨਾਲ ਰਹੀ ਨਾ,
ਇਹ ਹੈ ਹੀ ਇਕੱਲਾ।
ਹਾਂ
ਇਹ ਇਕੱਲਾ। ਬਾਕੀ ਆਪਾਂ ਟਰਬੋ ਟੁਰਬੋ ਇਹਦਾ ਸਾਰਾ ਆਪ ਫਿਟਿੰਗ ਕੀਤੀ ਆ।
ਤੇਰਾ ਭਲਾ ਹੋ ਜਾਏ, ਇਹਨੂੰ ਟਰਬੋ ਵੀ ਲਾਈ ਫਿਰਦੇ।
ਹਾਂਜੀ ਹਾਂ,
ਨਾਟ ਇਹ ਹੈ 911 ਕਿ 65 ਬਾਈ ਆ?
ਇਹ 911 ਇੰਜਨ, ਯਾਨੀ ਕਿ ਇਹਦਾ ਬਲਾਕ ਚੇਂਜ ਕੀਤਾ ਆਪਾਂ ਇਹਦਾ।
ਵੀ ਇਹ ਹੁਣ 65 ਬਾਈ ਕਹਿ ਸਕਦੇ ਆ ਕਿ ਨਹੀਂ?
ਹਾਂਜੀ ਹਾਂ, ਕਹੋ।
ਹਾਂ ਹਾਂ, 65 ਬਾਈ।
65 ਬਾਈ ਨੂੰ ਤੁਸੀਂ ਲਾਤੀ ਟਰਬੋ।
ਹਾਂ, ਟਰਬੋ, ਹਾਂ,
ਹਾਂਜੀ,
ਟਰਬੋ ਕਿੰਨਾ ਨੰਬਰ ਆ?
ਇਹ 71 ਨੰਬਰ।
71 ਨੰਬਰ ਜੀ।
71 ਨੰਬਰ। ਮੱਲੇ ਤੇਰੇ ਬੇਲੀਆ, ਆਹ ਸਿਸਟਮ ਜਿਹਾ ਕੀ ਹੈ ਯਾਰ? ਆਹ
ਇਹ ਸਾਰਾ ਇੱਥੇ ਹੀ ਬਣੀ ਹੋਈ ਆ ਭੱਠੀ ਸਾਰੀ ਇਹਦੀ,
ਇਹ ਭੱਠੀ ਤਾਂ ਐ ਬਣਾਈ ਆ ਕਿਉਂਕਿ ਇਹਦੀ ਸ਼ੋ ਵੀ ਜਮਾਂ ਫਿਟਿੰਗ ਵਿੱਚ ਆਵੇ, ਯਾਨੀ ਕਿ ਟਰਬੋ ਅੰਦਰ ਅੰਦਰ ਹੀ ਰਵੇ ਇਹਦਾ।
ਵੀ ਸ਼ੋਅ ਦੇ ਵਿੱਚ ਵਿੱਚ ਰਹਿ ਜੇ।
ਨਾੜ ਦਾ ਜਦੋਂ ਟਰਬੋ ਲਾਉਂਦੇ ਆ ਉਦੋਂ ਸ਼ੋ ਨਹੀਂ ਲੱਗਦੀ ਗੀ, ਅਸੀਂ ਪਰ ਸ਼ੋ ਲੱਗਦੀ ਕੀਤੀ ਹੈ,
ਦਿਸੇ ਨਾ। ਹਾਂ, ਇਹ ਸ਼ੋ ਲੱਗੂਗੀ
ਹਾਂ,
ਸ਼ੋ ਲੱਗੂਗੀ। ਹਾਂ,
ਜਦੋਂ ਲੱਗੀ ਸ਼ੋ ਪਤਾ ਤਾਂ ਨਹੀਂ ਲੱਗਦਾ।
ਨਾ ਜੀ ਨਾ, ਜਮਾਂ ਹੀ ਨਹੀਂ।
ਜਮਾ ਹੀ ਨਹੀਂ, ਕੋਈ ਕੱਟ ਵੱਢ ਨਹੀਂ ਹੋਣੀ, ਕੁਛ ਨਹੀਂ, ਜਿਵੇਂ ਓਰੀਜਨਲ ਸ਼ੋਅ ਉਵੇਂ ਲੱਗੂਗਾ।
ਤੇ ਬਈ ਆਹ ਚੀਜ਼ ਜਿਹੜੀ ਤੂੰ ਐ ਸਿੱਧੀ ਕੀਤੀ, ਇਹਦਾ ਮਤਲਬ ਇਹ ਸਮਝਾਈ।
ਇਹਦਾ ਮਤਲਬ ਇਹ ਆ ਜੀ, ਇਹਦੀ ਜਿਹੜੀ ਸਾਰਿਆਂ ਦੀ ਫਾਇਰਿੰਗ ਹੁੰਦੀ ਆ ਨਾ, ਇਹਨਾਂ ਦੀ ਸਾਰਿਆਂ ਦੀ ਫਾਇਰਿੰਗ ਹੁੰਦੀ ਆ, ਇਹ ਤਾਂ ਇੱਥੇ ਲੱਗਦੀ ਆ, ਇਹਨਾਂ ਦੀ
ਚਾਰਿਆਂ ਦੀ ਨਾ
ਹਾਂ,
ਸਾਰਿਆਂ ਦੀ ਫਾਇਰਿੰਗ ਇੱਕੋ ਸਾਥ ਨਿਕਲੇ।
ਵੀ ਜਿਹੜਾ ਪ੍ਰੈਸ਼ਰ ਆ ਇੱਕ।
ਹਾਂ, ਜੇ ਆਪਾਂ ਇੱਥੇ ਲਾਵਾਂਗੇ ਨਾ, ਇਹਦੀ ਗੱਲ ਨਹੀਂ ਬਣਨੀ, ਆਵਾਜ਼ ਨਹੀਂ ਬਣਨੀ ਸੀ।
ਸਮਝ ਗਿਆ, ਇਹਦਾ ਥਰੋ ਸਿੱਧਾ ਆ ਜਾਣਾ ਇਹ, ਇਹਨਾਂ ਦਾ ਅੱਡ ਅੱਡ ਆਉਣਾ ਇਹ।
ਹਾਂਜੀ, ਇਹਨਾਂ ਦਾ ਅੱਡ ਹੋ ਜਾਣਾ ਇਹ, ਕਿਉਂਕਿ ਇਕੱਠੀ ਤਾਂ ਕਰਕੇ ਇਹ।
ਏਅਰ ਕੈਲੰਡਰ ਵੇਖ ਚੰਨੀ ਕਿੱਡਾ ਲਾਇਆ ਦੇਖੀ।
ਹਾਂ, ਇਹਦੇ ਆਪਾਂ ਏਅਰ ਦੂਜਾ ਵੀ ਲਾਉਣਾ,
ਹਾਂ,
ਇਹਦੇ ਇੰਟਰਕੂਲਰ ਵੀ ਲੱਗੂਗਾ ਮੂਹਰੇ।
ਇੰਟਰਕੂਲਰ ਵੀ।
ਅੱਛਾ ਇੰਟਰਕੂਲਰ ਲੱਗੂਗਾ।
ਹਾਂਜੀ,
ਹਾਂ ਲੱਗੂਗਾ, ਯਾਨੀ ਕਿ ਸ਼ੋਅ ਲਾ ਕੇ ਉਸ ਹਿਸਾਬ ਨਾਲ ਆਪਾਂ ਫਿਟਿੰਗ ਦੇਵਾਂਗੇ ਇਹਦੀ।
ਵੀ ਉਹ ਸ਼ੋਅ ਦੇ ਵਿੱਚ ਫਿੱਟ ਆਊਗਾ ਨਾ, ਪਰ ਸ਼ੋਅ ਦੇ ਨਾਲ ਵੀ ਜਿਵੇਂ ਸ਼ੋਅ ਲੱਗੂ।
ਦੇਖਣ ਨੂੰ ਇਹ ਸਾਰਾ ਓਰੀਜਨਲ ਬਣਿਆ ਤਣਿਆ 911 ਦਿਸੂਗਾ,
ਹਾਂ, 911 ਦੇ
ਹਾਂ, ਬਣਿਆ ਤਨੇ। ਹਾਂ,
ਵੀ ਸ਼ੋਅ 'ਚ ਕੋਈ ਖਰਾਬੀ ਨਹੀਂ।
ਨਹੀਂ,
ਨਾ ਕੋਈ ਜਗਾੜ ਦਿਖੇ ਨਾ ਕੋਈ ਹੋਰ।
ਅੱਛਾ
ਹਾਂ,
ਓਕੇ, ਵੀ ਉਹ ਐਨ ਓਕੇ ਰਹੂਗਾ।
ਵੀ ਐ ਨਹੀਂ ਹੈਗਾ ਵੀ ਇੱਥੋਂ ਵੱਢ ਕੇ ਬਿਲਡਿੰਗ ਕਰਤੀ, ਉਹ ਕਰਤੀ, ਨਾ, ਜਿਵੇਂ
ਹਾਂਜੀ ਹਾਂ,
ਉਹ ਉਹ
ਓਰੀਜਨਲ ਸ਼ੋਅ ਆ 911 ਦੀ ਉਵੇਂ ਰੱਖੀ ਜਾਊਗੀ ਓਰੀਜਨਲ ਦੀ ਓਰੀਜਨਲ।
ਉਵੇਂ ਫਿੱਟ ਆਊ।
ਸਵਾਦ ਲਿਆ ਤਾਂ ਬੇਲੀਓ।
ਹਾਂ,
ਤੇ ਆਹ ਪਾਈਪਾਂ ਉਪਾਂ ਐਂ ਹੀ ਮਿਲਦੀਆਂ ਹਿਸਾਬ ਕਿਤਾਬ
ਨਹੀਂ ਨਹੀਂ, ਬਣੀਆਂ ਜੀ ਪੇਪਾਂ ਸਾਰੀਆਂ, ਫਿਟਿੰਗ ਇੱਥੇ ਸਾਰੀ ਇਹ
ਨਹੀਂ ਜੀ, ਅਸੀਂ ਇਹ ਆਪ ਬਣਾਈਆਂ, ਸਾਰੀ ਫਿਟਿੰਗ ਇੱਥੇ ਆ।
ਆ, ਸਾਰੀ ਆਪ ਤਿਆਰ ਆ।
ਆਹ ਵੇ ਪੱਤੀ ਬਣਾਈ ਇੱਥੇ ਅਸੀਂ ਸਪੈਸ਼ਲ ਇਹ ਪੱਤੀ।
ਵੀ ਪਾਵਰ ਦੀ ਨਾ।
ਯਾਰ ਇਹਨਾਂ ਦੇ ਨਾਲ 911 ਤੁਸੀਂ ਚਲੋ ਇੰਜਣ ਟਰਬੋ ਇਹ ਤਾਂ ਕਰਤਾ ਓਕੇ, ਇਹ ਸਾਰੇ ਮਕੈਨਿਕ ਹੀ ਕਰ ਦਿੰਦੇ ਆ।
ਹਾਂ ਹਾਂਜੀ ਹਾਂ
ਐਵੇਂ ਤੈਨੂੰ ਕਹਾਂ ਤੁਸੀਂ ਇਕੱਲੇ ਨਹੀਂ, ਬੜੇ ਮਕੈਨਿਕ ਕਰ ਦਿੰਦੇ ਆ।
ਹਾਂ ਹਾਂਜੀ ਹਾਂ
ਇਹ ਤਾਂ ਕਰਤਾ ਤੁਸੀਂ 65 ਬਾਈ ਕਰਕੇ ਇਹਨੂੰ ਟਰਬੋ ਵੀ ਲਾਤੀ, 75 ਤੋਂ 80 90 ਕਰਤਾ ਤੁਸੀਂ।
ਹਾਂਜੀ
ਹਾਂਜੀ,
ਹਾਂਜੀ।
ਇਹਦਾ ਕਲੱਚ ਕਿਵੇਂ ਖਿਲਾਰੋਗੇ? ਕਲੱਚ ਹੀ
ਕਲੱਚ
ਕਲੱਚ ਇਹਦੇ ਲੁੱਕ ਦਾ,
ਨਹੀਂ ਖੜਦਾ ਇਹਦਾ।
ਲੌਕ ਦਾ ਕਲੱਚ
ਇਹਦੇ ਓਰੀਜਨਲ ਨਹੀਂ ਕਲੱਚ ਰੱਖਿਆ, ਇਹਦਾ
ਅੱਛਾ ਉਹ ਚੇਂਜ ਕਰ,
ਚੇਂਜ ਲੌਕ ਵਾਲਾ ਕਰਤਾ ਆਪਾਂ।
ਚੇਂਜ ਕਰਤਾ, ਇਹਦੇ ਲੁੱਕ ਦਾ ਲਾਤਾ ਕਲੱਚ ਵੀ।
16 ਲੀਕਾਂ ਵਾਲਾ ਕਲੱਚ ਲੁੱਕ ਵਾਲਾ ਉਹ ਲਾਇਆ ਆਪਾਂ।
ਨਹੀਂ, ਹੁਣ ਇਹ ਚੱਲੂਗਾ?
ਚੱਲੂਗਾ ਇਹਨੂੰ ਆਪਾਂ ਵਾਹ ਕੇ ਵੀ ਵਿਖਾਵਾਂਗੇ।
ਚੱਲੂਗਾ ਜੀ।
ਜ਼ੋਰ ਜ਼ਾਰ ਪੂਰਾ ਲਾਊਗਾ।
ਮੈਂ ਨਾ ਜੀ ਵੇਖੀ ਤਾਂ।
ਪੂਰਾ ਐਨ ਐ ਨਾ, ਜੇ ਕੰਪਲੀਟ ਹੀ ਆ ਗਈ ਵੀ ਇੱਥੋਂ ਕਰਤਾ, ਇੱਥੋਂ ਫਸ ਗਿਆ, ਫਿਰ ਤਾਂ ਕੰਮ ਕਰਨ ਦਾ ਫਾਇਦਾ ਹੀ ਨਹੀਂ ਕੋਈ ਸਾਨੂੰ।
ਹੂੰ
ਹਾਂ, ਮੈਂ ਤਾਂ ਹੀ ਤਾਂ ਤੈਨੂੰ 911 ਫਸਦਾ ਕਿੱਥੋਂ ਆ?
ਉਹੀ ਹੈ ਨਾ ਹੁਣ। ਹਾਂ
ਆਉਂਦੇ ਵੀਰ ਨਾਲ ਜਿਵੇਂ ਗੱਲ ਆਪਣੀ ਛਿੜੀ ਏ, 911 ਇੰਜਣ ਲੋਕ ਕੇ ਆ।
ਹੂੰ ਹਾਂ
ਮੇਰੇ ਵੀਰ ਗੁੱਸਾ ਨਾ ਕਰਿਆ ਜੇ, 911 ਵਾਲੇ ਹਰੇਕ ਚੀਜ਼ 'ਚ ਕਮੀ ਹੁੰਦੀ ਏ।
ਹਾਂਜੀ ਹਾਂਜੀ, ਕਮੀ ਹੁੰਦੀ ਆ।
ਮੇਰੇ 'ਚ ਵੀ ਕਮੀਆਂ ਨੇ, ਹਰੇਕ ਟਰੈਕਟਰ 'ਚ ਵੀ ਅੱਡ ਅੱਡ ਕਮੀਆਂ ਨੇ,
ਹੂੰ ਹਾਂਜੀ ਹਾਂ।
ਹਾਂ ਹਾਂ
ਚੰਗੀਆਂ ਚੀਜ਼ਾਂ ਵੀ ਨੇ, ਮਾੜੀਆਂ ਵੀ ਨੇ।
ਹਾਂਜੀ।
ਹੁਣ ਇਹਦੇ ਚੋਂ ਆਪਾਂ ਕਮੀਆਂ ਤਾਂ ਹੀ ਕੱਢੀਆਂ, ਕਿਉਂਕਿ ਕਲੱਚ ਵੱਲੋਂ, ਗੇਅਰ ਵੱਲੋਂ, ਬਰੇਕਾਂ ਵੱਲੋਂ ਬੋਕੀਆਂ ਪਾਟੀਆਂ ਰਹਿੰਦੀਆਂ।
ਹਾਂ, ਮੈਂ ਤਾਂ ਰਹਿੰਦੀਆਂ
2 ਮਹੀਨੇ ਟਰੈਕਟਰ ਖੜ ਗਿਆ, ਜਦੋਂ ਨੂੰ ਚਲਾਉਣਾ ਉਹ ਵਿੱਚ
ਹਾਂ
ਮਾਰੀ ਬੋਕੀ।
ਜਗਾਲ ਪੈ ਗਈ, ਬੋਕੀ ਮਾਰੀ, ਜਾਂ ਥੱਲੇ ਵਾਲੀ ਪਾੜ ਗਈ ਜਾਂ ਅੰਦਰਲੀ।
ਹਾਂ, ਪਾੜ ਗਏ।
ਹਾਂ, ਇਹ ਬੜਾ ਯੱਬ ਪੈਂਦਾ ਸਾਡੇ
ਹਾਂ,
ਹਾਂ,
ਇੱਕ ਵੀਰ ਨੇ।
ਕਈ ਹੁਣ ਤੇਲ ਬ੍ਰੇਕਾਂ ਕਰਦੇ ਆ, ਉਹ ਪੈਡਲ ਉਹੀ ਰੱਖਦੇ ਆ, ਉਹ ਪਰ ਗੱਲ ਨਹੀਂ ਬਣਦੀ।
ਹਾਂ ਹਾਂ, ਉਹ ਗੱਲ ਨਹੀਂ ਬਣਦੀ।
ਉਹ ਪੈਡਲ ਦੇ ਨਾ ਗੱਲ ਹੀ ਨਹੀਂ ਬਣਦੀ ਆ ਕੇ, ਉਹ ਰਾੜਾਂ ਪੈ ਜਾਂਦੀਆਂ, ਸਪੇਸ ਰਸਤੇ 'ਚ ਹੀ ਰਹਿੰਦੀ ਆ।
ਹਾਂ, ਉਹ ਰਾੜਾਂ ਪਾਉਂਦੇ, ਰਾੜਾਂ ਨਹੀਂ ਕਿੱਥੇ ਆਪਾਂ ਰਾੜ ਉੱਥੋਂ ਸਿੱਧੀ ਦੇਤੀ।
ਯਾਰ ਆਹ ਵਾਲੇ ਪੈਡਲ ਦੇ ਨਾਲ ਇੱਕ ਚੀਜ਼ ਹੋਰ ਆ, ਅੱਜ ਕੱਲ੍ਹ ਦੇ ਮੁੰਡੇ 911 ਦੱਸਾਂ ਕਿਉਂ ਨਹੀਂ ਪਸੰਦ ਕਰਦੇ?
ਹਾਂਜੀ
ਆਹ ਛੋਟੇ ਵੀਰ ਖੜੇ ਆ, ਕਦੇ ਨਹੀਂ ਚਲਾਉਣਗੇ। ਇਹਨਾਂ ਨੂੰ ਆਪਾਂ ਕਹੀਏ ਨਾ ਕਿਹੜਾ ਚਲਾਉਣਾ, ਨਵੇਂ ਨਵੇਂ ਮਾਡਲਾਂ ਦੇ ਨਾਂ
ਹਾਂਜੀ ਹਾਂ ਹਾਂ
ਹਾਂ,
ਲੈਣਗੇ, ਕਿਸੇ ਦੇ ਵੀ ਲੈ ਲਓ।
ਹਾਂ ਹਾਂ
ਕਿਸੇ ਦਾ ਵੀ ਲੈ ਲਓ। ਹਾਂਜੀ,
ਹਾਂ, 911 ਨੂੰ ਪਸੰਦ ਕਿਉਂ ਨਹੀਂ ਕਰਦੇ? ਵੀ ਇੱਕ ਤਾਂ ਕਲੱਚ ਬੜਾ ਟਾਈਟ ਆ, ਬ੍ਰੇਕ ਬੜੇ ਟਾਈਟ ਆ, ਗੇਅਰ ਬੜਾ ਟਾਈਟ ਆ।
ਹਾਂਜੀ ਹਾਂ, ਗੇਟ ਹੈ।
ਇਹਦੇ ਕਲੱਚ ਵੀ ਨਵੇਂ ਵਾਂਗੂ, ਜਿਵੇਂ ਨਵਿਆਂ ਦਾ ਜਮਾ ਨਰਮ ਗੱਡੀ ਵਾਂਗੂ ਉਵੇਂ ਚੱਲੂ, ਬ੍ਰੇਕਾਂ ਵੀ
ਹੂੰ
ਜਮਾਂ ਹੀ ਰੈਲਾ
ਉਵੇਂ, ਕਿਉਂਕਿ ਬ੍ਰੇਕਾਂ ਤੇਲ ਵਾਲੀਆਂ ਆ ਗਈਆਂ,
ਹੂੰ
ਹਾਂ,
ਡੈਕਸ ਬ੍ਰੇਕ ਆ ਗਿਆ।
ਡਿਸਕ ਬ੍ਰੇਕਾਂ ਆ ਗਈਆਂ ਤੇਲ ਵਾਲੀਆਂ।
ਜਿਹੜੇ ਬ੍ਰੇਕ ਤੇ ਕੈਂ ਜੀ ਕਰ ਦਿੰਦੇ ਉਹ ਹਟ ਗਏ।
ਜਮਾ ਉਹਦਾ ਕਰਨਾ ਹੀ ਨਹੀਂ ਬ੍ਰੇਕਾਂ ਬਰੂਕਾਂ ਦੀ ਆਵਾਜ਼, ਕਿਉਂਕਿ ਉਹ ਲੈਦਰ ਸੀਗੇ, ਪਾਣੀ ਪੈ ਗਿਆ ਵਿੱਚ।
ਨਾ, ਉਹ ਨਹੀਂ ਕਰਦੇ ਜੀ।
ਉਹ ਘਰ ਚੀਕਾਂ ਜਿਹੀਆਂ ਮਾਰ ਦਿੰਦੇ ਸੀ ਨਾ,
ਹਾਂ, ਹੁਣ ਇਹਦੇ ਲੈ ਬੰਦ ਆ ਬ੍ਰੇਕਾਂ ਜਮਾ।
ਹਾਂ ਹਾਂ, ਬੰਦ ਆ। ਇਹਦੇ ਪਾਣੀ ਪੈ ਵੀ ਜਾਊ, ਉਹਨਾਂ ਬ੍ਰੇਕਾਂ 'ਚ ਪਾਣੀ ਨਹੀਂ ਪੈਣਾਗਾ,
ਉਹ ਬੰਦ ਆ, ਮਤਲਬ
ਹਾਂ
ਉਹ ਬੰਦ ਆ।
ਪੈਕ ਆ।
ਹਾਂਜੀ ਹਾਂ।
ਹਾਂ, ਉਹ ਪੈਕ ਆ।
ਖੁਸ਼ ਕਰਤਾ ਜੀ।
ਹੂੰ
ਇੱਕ ਚੀਜ਼ ਹੋਰ ਦੱਸੀ ਮੈਨੂੰ, ਇੰਜਣ ਵੀ ਓਕੇ ਹੋ ਗਿਆ, ਗੇਅਰ ਵੀ ਤੁਸੀਂ ਕਰਤਾ, ਬ੍ਰੇਕਾਂ ਵੀ ਕਰਤੀਆਂ, ਕਲੱਚ ਵੀ ਕਰਤਾ।
ਹੂੰ
ਜੇ ਮੈਂ ਤੁਹਾਨੂੰ ਕਹਾਂ ਦੀ ਲਿਫਟ ਵੱਡੀ ਕਰਨੀ ਹੈ, ਉਹ ਕਰ ਦੋਗੇ?
ਫੇਰ ਜੇ ਤਾਂ ਰੀਜਨਲ ਰੱਖਣੀ ਹੈ ਜਿਹਨੇ, ਉਹ ਤਾਂ ਨਾਲ ਜੈਕ ਕਪੈਸਿਟੀ ਵੀ ਜੈਕ ਲੱਗ ਗਿਆ ਕਪੈਸਿਟੀ ਵਾਲਾ,
ਜੈਕ ਲਾ ਦੋਗੇ?
ਹੂੰ
ਹਾਂ ਹਾਂ
ਉਹ ਆਪਸ਼ਨ ਆ ਗਈ। ਜੇ ਉਹ ਤੋਂ ਵੀ ਅਗਲਾ ਕਹਿੰਦਾ ਵੀ ਅਸੀਂ ਥੋੜਾ ਜਿਹਾ ਐਕੂਰੇਸੀ ਚ ਆਉਣਾ, ਫਿਰ ਅਸੀਂ ਇਹ 'ਤੇ ਹਾਲੈਂਡ ਦੀ ਲਿਫਟ ਫਿੱਟ ਕਰ ਦਿੰਦੇ ਹਾਂ।
ਹਾਂ, ਉਹ ਕਿਵੇਂ ਕਰੋਗੇ? ਉਹ ਟਾਪਾ ਕਿਵੇਂ ਆਊਗਾ?
ਉਹ ਸਾਡੇ ਕੋਲੇ ਅਸੀਂ ਕੀਤੀਆਂ, ਇਹ 'ਤੇ ਪਲੇਟ ਬਣ ਕੇ ਲੱਗਦੀ ਹੈ ਜੀ, ਪਲੇਟ ਦੇ ਉੱਤੇ ਉਹ ਟਾਪਾ ਫਿੱਟ ਹੁੰਦਾ।
ਹਾਂ,
ਢਾਪਾ ਫਿੱਟ
ਤੁਹਾਨੂੰ ਫਿੱਟ ਕਿਵੇਂ ਕਰੇਗਾ? ਵਗੂਗਾ ਤੇਲ, ਵਗੂਗਾ
ਕੁਛ ਵੀ ਨਹੀਂ, ਅਸੀਂ ਬੈਠੇ ਆ, ਐ ਪੂਰੀ ਪਲੇਟ ਬਣੂ ਨਾ, ਪੂਰਾ ਬੰਦ ਹੋਊ ਹਾਂਡੀ ਉੱਤੋਂ।
ਕੁਛ ਨਹੀਂ, ਪੂਰੀ ਪਲੇਟ ਬਣਾਉਣੀ ਪਹਿਲਾਂ ਆਪਾਂ, ਧੁਰ ਤੋਂ ਲੈ ਕੇ ਪਲੇਟ ਪੂਰੀ ਕੱਟ ਲੈਣੀ ਆਪਾਂ ਸਿਰੇ ਤੱਕ।
ਸਿਰੇ ਤੱਕ। ਹਾਂ,
ਕੱਟ ਕੇ ਉਹਨਾਂ ਨੂੰ ਪਹਿਲਾਂ ਇਹਦੇ ਨਾਲ ਜੁਆਇੰਟ ਕਰਨਾ, ਜਿਹੜੀ ਉਹ ਲੈਫਟ ਆ ਉਹ ਪਲੇਟ ਨਾਲ ਜੁਆਇੰਟ ਹੋਣੀ ਹੈ।
ਉਹ ਪਲੇਟ ਨੂੰ ਉਹ ਪਲੇਟ ਦੇ ਉੱਤੇ ਰੱਖੋਗੇ?
ਹਾਂ, ਉਹਦੇ ਤੇ ਸਟੱਡ ਲੱਗਣੇ ਰੀਹ ਨਾਲ ਉਹਦੇ ਤੇ।
ਤੇ ਇਹ ਨਹੀਂ, ਹੁਣ ਹਾਲੈਂਡ ਦਾ ਟਾਪਾ ਤਾਂ ਛੋਟਾ ਫਿਰ,
ਛੋਟਾ।
ਹਾਂ, ਛੋਟਾ।
ਹਾਂ
ਉਹ ਉਹਨਾਂ ਕੁ ਅੱਗੋਂ ਪਲੇਟ ਨੂੰ ਬੰਦ ਰਹਿਣ ਦੋਗੇ?
ਹਾਂ,
ਹਾਂ, ਬੰਦ ਹੀ ਰਹਿਣ ਦਿਆਂਗੇ, ਪਲੇਟ ਸਾਰੀ ਬੰਦ ਹੀ ਲੱਗਣੀ ਹੈ।
ਜਿੱਡੀ 911 ਦੀ ਲਿਫਟ ਆ,
ਅੱਛਾ, ਪਲੇਟ ਸਾਰੀ ਬੰਦ ਹੀ ਲੱਗਣੀ ਹੈ।
ਪਲੇਟ ਸਾਰੀ ਬੰਦ ਹੀ ਲੱਗਣੀ ਆ।
ਉੱਤੇ ਪਲੇਟ ਬੰਦ ਲੱਗੂਗੀ।
ਉਹਦੇ ਵਿੱਚ ਅਸੀਂ ਸੱਲ ਮਾਰ ਦਿੰਦੇ ਆ, ਕਿਉਂਕਿ ਜਿਹੜਾ ਤੇਲ ਹੁੰਦਾ ਵਾਪਸੀ ਵਾਲਾ ਉਹ ਵਿੱਚ ਡਿੱਗੀ ਜਾਵੇ।
ਅੱਛਾ, ਉਹ ਪਲੇਟ 'ਚ ਸੱਲ ਮਾਰਤੇ, ਤੇਲ ਥੱਲੇ ਡਿੱਗੀ ਜਾਵੇ।
ਹਾਂ, ਵਾਪਸੀ ਵਾਲਾ ਉਹ ਪਲੇਟ ਬੰਦ ਹੀ ਰਹੂਗੀ।
ਤੇ ਉਹਨੂੰ ਉੱਤੇ ਫਿਰ ਤੇਲ ਪਾਈਪ ਕਿੱਧਰ ਦੀ ਕਿਵੇਂ ਦੇਵਾਂਗੇ?
ਉਹ ਪਾਈਪ ਅਲੱਗ ਲੱਗਦੀ ਹੈ ਇਹਦੇ ਥੱਲੇ ਸਿੱਧੀ ਪੰਪ ਤੋਂ, ਸਿੱਧੀ ਲਿਫਟ ਪੰਪ ਤੋਂ, ਕਿਉਂਕਿ ਹੌਲੈਂਡ ਦਾ ਤੇਲ ਬਾਹਰੋਂ ਬਾਹਰ
ਪੈਪ ਥੱਲਿਓਂ ਜਾਂਦੀ ਹੈ ਪੰਪ ਤੋਂ ਸਿੱਧੀ।
ਮਿੱਤਰੋ ਸੁਣੀ ਜਾਓ ਹਿਸਾਬ ਕਿਤਾਬ, ਬੰਦੇ ਕਾੜੀ ਆ ਪੂਰੇ।
ਹੁੰਦਾ ਨਾ,
ਫਿਰ ਇਹਦੇ 'ਚ ਕਮੀ ਕੋਈ ਰਹਿ ਹੀ ਨਹੀਂ ਗਈ ਯਾਰ।
ਹਾਂਜੀ ਹਾਂ,
ਲਿਫਟ ਵੀ ਓਕੇ ਹੋ ਗਈ, ਗੇਅਰ ਵੀ, ਇੰਜਣ ਵੀ
ਉਹੀ ਆ ਨਾ।
ਸਾਰਾ।
ਫੇਰ ਆਮ ਨਾਲ ਚਲਾਉਂਗੇ ਪਿੱਛੋਂ ਆਵਾਜ਼ ਆਉਂਦੀ ਆ।
ਆਉਂਦੀ।
ਹਾਂ, ਬਾਕੀ ਚਲਾ ਕੇ
ਹਾਂ, ਇਹ ਤੁਸੀਂ ਚਲਾ ਕੇ ਆਏ ਹੋ?
ਹਾਂ, ਅਸੀਂ ਉਹੀ ਤਜਰਬੇ ਕਰਕੇ ਆਏ,
ਵੇਖ ਹੀ ਆਏ ਤੁਸੀਂ।
ਹਾਂ,
ਹਾਂ
ਸਲੋ ਰੇਸ ਤੇ ਸਾਰਾ ਕਰਕੇ ਆਏ।
ਬਈ ਕੋਈ ਕੜਾਚ ਕੜੋਚ ਕੁਛ ਹੈ ਆਵਾਜ਼ ਜਮਾਂ ਹੀ।
ਹਾਂ, ਹਿੱਸਾ ਵੀ ਇਹਦੇ 65 ਬਾਈ ਵਾਲਾ ਲਾਤਾ ਮੋਹਰਲਾ।
ਅਗਲਾ।
ਅੱਗੇ ਸਪੈਂਡਲ ਜੇ
ਅੱਛਾ,
ਮੋਟੀਆਂ ਇਲਕੀਆਂ ਵਾਲਾ,
ਟੁੱਟਦੇ ਰਹਿੰਦੇ ਸੀ, ਉਹ ਵੀ 65 ਬਾਈ ਵਾਲਾ ਲਾਤਾ।
ਮੋਟੀਆਂ ਇਲਕੀਆਂ ਵਾਲਾ।
ਇਹ ਕਿ ਚੰਗੇ ਸ਼ੌਂਕੀ ਬੰਦੇ ਨੇ ਤਿਆਰ ਕਰਾਉਂਦਾ ਪਿਆ ਹਨਾ।
ਹਾਂ,
ਇਹ ਨਾੜ ਕਰਾਉਂਦੇ ਹੀ ਸ਼ੌਕੀ ਤਿਆਰ ਆ ਜੀ, ਜਿਹਨੂੰ ਸ਼ੌਂਕ ਆ।
ਹਾਂ, ਦੂਜੇ ਦੇ ਤਾਂ ਵੱਸ ਦੀ ਗੱਲ ਨਹੀਂ।
ਹਾਂ,
ਬੱਸ ਦੀ ਗੱਲ ਨਹੀਂ।
ਹਾਂ ਬਾਈ, ਜਿਵੇਂ ਹੁਣ ਆਹ ਇੰਨਾ ਕੁਛ ਤੂੰ ਕਰਤਾ, ਇਹਨੂੰ ਟਰਬੋ ਵੀ ਲਾਤੀ, ਗਰਮ ਹੋਊਗਾ ਇਹਦਾ।
ਹਾਂ ਹਾਂ, ਨਾ ਗਰਮ ਨਹੀਂ ਹੁੰਦਾ। ਇਹਦੇ ਪੱਖਾ ਵੀ ਵੱਡਾ ਕਰਤਾ, ਵਾਟਰ ਬਾਡੀ ਵੀ ਹਾਈ ਸਪੀਡ ਵਾਲੀ ਲਈ, ਰੇਡੀਏਟਰ ਵੀ ਵੱਡਾ ਲਾਤਾ ਜੀ।
ਉਹ ਸਾਰਾ ਕੁਛ ਦੇਖ ਕੇ ਵੀ ਇੰਜਣ 'ਚ ਕੋਈ ਕਮੀ ਨਾ ਆਵੇ, ਉਹ ਸਾਰਾ ਕੁਛ ਦੇਖ ਕੇ ਪਹਿਲਾਂ ਸਾਰਾ ਫਿਰ ਸੈੱਟ ਕਰਕੇ ਫੇਰ ਲਿਆਂਦਾ ਇੱਥੇ ਅਸੀਂ।
ਇਹਨੂੰ ਤੁਸੀਂ ਪੂਰਾ ਜੋ ਕੇ ਵੇਖਿਆ
ਹਾਂ,
ਹਾਂਜੀ ਹਾਂ,
ਚਲਾ ਕੇ ਜਿਹਨੂੰ?
ਜਮਾ ਚਲਾ ਕੇ ਪੂਰਾ।
ਹਾਂਜੀ,
ਆਹ ਲਾਲ ਕੀਤੀ ਆ ਪੂਰੀ ਭੱਠੀ ਅਸੀਂ,
ਆਹ ਵੇਖੋ ਰੰਗ ਬਦਲਿਆ ਵਾ ਇਹਦਾ।
ਅੱਛਾ, ਇਹ ਤੁਸੀਂ ਸਾਰੀ ਲਾਲ ਕਰਕੇ ਵੇਖੀ।
ਲਾਲ ਕਰਕੇ ਦੇਖੀ ਆ ਕੱਲ ਅਸੀਂ।
ਇਹ ਤੋਂ ਬਾਅਦ ਇਹ ਜਾਊਗਾ ਪੇਂਟ ਜੌਬ ਤੇ, ਉਹ
ਹਾਂਜੀ,
ਹਾਂਜੀ ਹਾਂ,
ਵੀ ਦਿਖਾਉਣੇ, ਤੁਸੀਂ ਜੁੜੇ ਰਿਹਾ ਜੇ। ਹੌਲੈਂਡ ਤੇ ਆ ਜਾਓ ਹੁਣ। ਮੁੰਡੇ ਖੁੰਡੇ ਨਾ ਬੜੇ ਮਰਦੇ ਇਹਦੀ ਆਵਾਜ਼ ਤੇ।
ਹਾਂਜੀ।
ਇਹ ਆ ਜੀ ਅੱਜ ਕੱਲ੍ਹ ਦਾ ਟ੍ਰੈਂਡ।
ਅੱਜ ਕੱਲ੍ਹ ਦਾ ਟ੍ਰੈਂਡ ਇਹ ਤਾਂ ਇਹਦਾ ਟ੍ਰੈਂਡ ਜਿਹੜਾ ਸੈੱਟ ਕੀਤਾ ਆਪਣੇ ਮੁੰਡਿਆਂ ਖੁੰਡਿਆਂ ਨੇ।
ਹਾਂ,
ਇਹਦੀ ਮੋਡੀਫਿਕੇਸ਼ਨ ਕੀ ਕਰਦੇ ਹੋ ਤੁਸੀਂ? ਆਪ ਕਰਦੇ ਹੋ, ਕਿਸੇ ਤੋਂ ਕਰਾਉਂਦੇ ਹੋ?
ਨਹੀਂ ਨਹੀਂ ਨਹੀਂ, ਇਹਦੀ ਵੀ ਅਸੀਂ ਆਪ ਕਰਦੇ ਹਾਂ।
ਨਹੀਂ ਨਹੀਂ, ਆਪ ਇੱਥੋਂ ਜੀ।
ਸਾਰਾ ਕੁਝ ਆਪ?
ਹਾਂ, ਕੇਮ ਸਾਰਾ ਕੁਛ, ਪੰਪ ਦੀ ਮੋਡੀਫਿਕੇਸ਼ਨ ਸਾਰਾ ਆਪ ਕਰਦੇ ਹਾਂ ਅਸੀਂ,
ਹਾਂ, ਵੀ ਐਸ ਵਰਕਸ਼ਾਪ ਤੋਂ ਬਾਹਰ ਕੁਝ ਨਹੀਂ ਜਾਣਾ ਤੁਹਾਡਾ, ਤੁਸੀਂ ਆਪ ਹੀ ਕਰਨਾ।
ਆਪ ਹੀ ਕਰਾਂਗੇ। ਹਾਂ
ਇਹ ਯਾਰ ਇਹਦੀ ਪਾਵਰ ਤਾਂ ਪੂਰੀ ਹੋ ਜਾਂਦੀ ਕੇਮ ਟਰਬੋ ਪੰਪ ਤੋਂ ਹੀ ਹਨਾ
ਹਾਂਜੀ, ਇਹਦੀ ਟਰਬੋ ਦੀ ਮੋਡੀਫਿਕੇਸ਼ਨ ਕੀਤੀ ਆਪਾਂ।
ਹਾਂ,
ਬਾਈ। ਜਿਵੇਂ ਕੇਮ ਹੋਣੇ ਦੀ ਤੁਸੀਂ ਬਦਲਤੀ ਹੋਣੀ ਆ,
ਹਾਂਜੀ ਹਾਂ, ਇਹਦੀ ਆਵਾਜ਼ ਦਾ ਬੜਾ ਫਰਕ ਪੈ ਜਾਂਦਾ
ਕੇਮ ਬਦਲਣ ਵਾਲੀ
ਕੇਮ ਨਾਲ ਹੀ।
ਕੇਮ ਬਦਲਣਾ।
ਪਹਿਲਾਂ ਨਾਲੋਂ ਆਵਾਜ਼ ਜ਼ਿਆਦਾ ਪਾੜਦਾ ਆ।
ਹਾਂ, ਪਾੜਦਾ ਵੀ, ਚਲਾਉਣ 'ਚ ਹੀ ਟਰੈਕਟਰ ਜਿਵੇਂ ਕਹਿੰਦੇ ਵਜਨ ਨਹੀਂ ਲਾ ਦਿੰਦੇ ਚੀਜ਼ ਤੋਂ,
ਹਾਂ
ਹਾਂ, ਹੌਲਾ ਹੋ ਜਾਂਦਾ।
ਹੂੰ, ਹਾਂ, ਹੌਲਾ ਹੋ ਜਾਂਦਾ।
ਹੌਲਾ ਹੋ ਜਾਂਦਾ।
ਇਹ ਵੀ ਚਲਾ ਕੇ ਵੇਖਣਾ।
ਹਾਂਜੀ ਹਾਂ, ਇਹ ਚੈੱਕ ਕਰਨਾ ਜ਼ਰੂਰ।
ਹਾਂ, ਇਹ ਵੀ ਆਪਾਂ ਉੱਥੇ ਜੂ ਕੇ ਦੇਖਾਂਗੇ।
ਮੈਂ ਜਟਾ ਦੋਵੇਂ ਵੇਖਣੇ ਆ, ਤੇ ਜੇ ਲੱਗੇ ਨਾ ਮੈਨੂੰ 19 21।
ਹਾਂਜੀ ਹਾਂ, ਹਾਂ,
ਦੋਵੇਂ ਨਹੀਂ, ਤੀਜਾ 855 ਹੀ ਕੀਤਾ ਖੜਾ ਬਾਹਰ,
ਉਹਦੇ ਕੀਤਾ, ਉਹਦੇ ਕੀਤਾ,
855 ਵੀ ਕੀਤਾ ਹੋਇਆ, ਉਹ ਵੀ ਮੋਡੀਫਿਕੇਸ਼ਨ ਕੀਤੀ।
ਉਹ ਵੀ ਮੋਡੀਫਿਕੇਸ਼ਨ ਕੀਤੀ ਆ ਪੰਪ ਦੀ ਉਹਦੀ ਵੀ।
ਉਹਦੇ ਪੰਪ ਦੀ ਉਹਦੀ।
ਹਾਂ,
ਹਾਂਜੀ ਹਾਂ,
ਕੁੱਲ ਮਿਲਾ ਕੇ ਯਾਰ ਆਪਣੀ ਵਰਕਸ਼ਾਪ ਤੇ ਕੋਈ ਵੀ ਟਰੈਕਟਰ ਆ ਜੇ,
ਹਾਂਜੀ ਹਾਂ, ਕੋਈ ਵੀ
ਕੋਈ ਵੀ ਆ ਜੇ।
ਤੁਸੀਂ ਚੱਕ ਦੇਣੇ ਫੱਟੇ।
ਚੱਕ ਦਿੰਦੇ ਆ।
ਸਵਾਲ।
ਫੇਰ ਸਾਰਾ ਕੰਮ ਵੀ ਇੱਕ ਛੱਤ ਥੱਲੇ ਆ। ਫੇਰ ਨੰਬਰ 2, ਸਾਰੇ ਆਪਾਂ ਕੰਮ ਕਰਦੇ ਆ।
ਹੂੰ
ਬਾਕੀ ਇੱਕ ਗੱਲ ਆ, ਮੋਡੀਫਿਕੇਸ਼ਨ ਆਪਾਂ ਕੀਤੀ ਹੈ ਟਰੈਕਟਰ ਦੀ, ਇਹਦੀ ਅਸੀਂ ਗਾਰੰਟੀ ਦੇਵਾਂਗੇ ਜੇ ਮੋਡੀਫਿਕੇਸ਼ਨ ਦੇ ਬਾਅਦ ਬਈ ਕੋਈ ਇਹਨੂੰ ਨੁਕਸ ਪੈਂਦਾ।
ਹੂੰ ਤੁਸੀਂ ਬੈਠੇ ਹੋ ਆ ਨਾ, ਉੱਥੇ ਵੀਰਾ ਬੈਠਾ, ਉਹਨੂੰ ਕਹੇ ਆ ਬੰਦੇ ਨਾਲ ਗੱਲ ਕਰ ਲਾ, ਬਹੁਤ ਫੋਨ ਆਈ ਜਾਂਦੇ ਆ।
ਅਸੀਂ ਬੈਠੇ ਹਾਂ।
ਵੀ ਮੈਂ ਨਾ ਸਵਾਲ ਪੁੱਛਣਾ ਵੀ ਸੀਗਾ, ਤੁਸੀਂ ਇੱਥੋਂ ਸਾਰਾ ਕੁਝ ਕਰਤਾ ਇਹਦਾ,
ਹਾਂਜੀ ਹਾਂ,
ਜਿਵੇਂ ਹੁਣ ਇਹਦਾ ਤੁਸੀਂ ਕਰੀ ਜਾਂਦੇ ਹੋ, ਮੰਨ ਲਓ ਇਹਦਾ ਵੇਖੀ ਹੁਣ ਤੁਸੀਂ ਕੱਲਾ ਕੱਲਾ ਨਾਟੀ ਦੇੜ।
ਸਵੇਰੇ।